ਹੈਲੋ ਜੀ, sat Sri Akal ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। YouTube family ਦਾ ਸਾਰਾ ਠੀਕ ਠਾਕ ਹੋ? ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖਦੇ ਸਾਰੇ ਸਾਡੇ ਬਲੌਗ ਦੇਖਦੇ ਸਾਡੇ ਭੈਣ ਭਰਾ ਤੇ ਸਾਰਿਆਂ ਨੂੰ ਤਹਿ ਦਿਲੋਂ ਸਤਿ ਸ਼੍ਰੀ ਅਕਾਲ। ਦੇਖੋ ਜੀ, ਸਾਡੇ ਬਲੌਗ ਤੁਸੀਂ ਲੌਂਗ ਬਲੌਗ ਨੂੰ ਵੀ ਦੇਖਿਆ ਕਰੋ, ਫੁੱਲ ਵਾਚ ਕਰਿਆ ਕਰੋ ਤੇ ਸ਼ਾਰਟ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ ਨਾ। ਤੇ ਦੇਖੋ ਜੀ, ਅੱਜ ਆਈ ਮਸਾਲੇ ਦੀ ਵਾਰੀ ਤੇ ਕਿੰਨੇ ਦਿਨ ਹੋ ਗਏ ਵੈਸੇ ਸੁਕਾਉਂਦੀ ਨਹੀਂ ਇਹਨੂੰ, ਤੇ ਮੈਨੂੰ ਘਰ ਦਾ ਮਸਾਲਾ ਦੇਸੀ ਜਿਹੜਾ ਹੁੰਦਾ ਨਾ, ਉਹ ਤਿਆਰ ਕਰਕੇ ਵਧੀਆ ਲੱਗਦਾ ਆ। ਤੇ ਮਿਰਚਾਂ ਵੀ ਮੈਂ ਘਰ ਦੀਆਂ ਤਿਆਰ ਕਰਕੇ ਉਹ ਕੁੱਟ ਕੇ ਰੱਖਦੀ ਹੁੰਦੀ। ਮਿਰਚ ਮਸਾਲਾ ਮੈਂ ਕਦੀ ਪੈਕਿੰਗ ਨਹੀਂ ਲਿਆ ਹੈਗਾ, ਜਾਣੀ ਉਹ ਫੱਕ ਜਿਹੀ ਲੱਗਦੀ, ਉਹ ਵਧੀਆ ਨਹੀਂ ਹੁੰਦਾ। ਜਿਹੜਾ ਆਪਾਂ ਚੀਜ਼ਾਂ ਪਿਓਰ ਘਰ ਦੀਆਂ ਵਰਤਦੇ, ਉਹ ਸਹੀ ਹੁੰਦਾ ਆ। ਤੇ ਉਹ ਦੇਖੋ ਜੀ, ਹੁਣ ਇੱਧਰ ਆ ਗਈ ਗੰਢਿਆਂ ਦੀ ਵਾਰੀ। ਗੰਢੇ ਡਾਕਟਰ ਸਾਹਿਬ ਨੇ ਲਿਆਂਦੇ ਸੀਗੇ। ਚਲੋ ਮੈਂ ਕਿਹਾ ਛਾਂਟੀ ਕਰਕੇ ਇਹਨਾਂ ਨੂੰ ਰੱਖਦੀ ਹਾਂ। ਤੇ ਦੇਖੋ ਜੀ, ਕੰਮ ਬੜੇ ਮੈਨੂੰ ਤੇ ਕਮੈਂਟ ਕਈ ਵਾਰੀ ਆਉਂਦੇ, ਕਹਿੰਦੇ ਵਿਹਲੇ ਆ ਤੁਸੀਂ ਜੀ। ਦੇਖੋ, ਵਿਹਲਿਆਂ ਦੇ ਕੰਮ ਆ ਜੀ ਇੰਨੇ ਕੰਮ ਕਰਨਾ, ਸਾਰਾ ਦਿਨ ਲੱਗੇ ਰਹਿਣਾ, ਘਰ ਦਾ ਕੰਮ, ਹਵੇਲੀ ਦਾ ਕੰਮ, ਹੈ ਨਾ। ਤੇ ਗੰਢੇ ਤੁਹਾਨੂੰ ਪਤਾ ਗਰਮੀਆਂ ਛਿੱਲਾਂ ਨਾਲ ਉੱਦਾਂ ਹੀ ਖਰਾਬ ਜਿਹੇ ਹੋ ਜਾਂਦੇ ਆ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ।